ਫਤਿਹ, ਨਹਾਈਏ ਪਹਿਲਾਂ। ਕੀ ਬਣਿਆ ਤੂੰ ਅੱਜ ਸਵੇਰ ਦਾ? ਮੰਮਾ ਤੇਰੀ ਪਤਾ ਨਹੀਂ ਕੀ ਕਰੀ ਜਾਂਦੀ, ਤੈਨੂੰ ਨਵਾਉਂਦੀ ਨਹੀਂ ਗੀ। ਮੈਂ ਨਾ ਨਵਾ ਦਾਂ? ਮੇਰੇ ਕੋਲ ਨਹਾ ਲੇਗਾ? ਭਾਈ ਕੋਲੋਂ, ਮੇਰੇ ਕੋਲ ਨਹਾ ਲੇਗਾ? ਹੈਂ? ਲਿਆ ਤੈਨੂੰ ਨਵਾ ਧਵਾ ਕੇ ਸੋਹਣਾ ਬੜਾ ਬਣਾਵਾਂ। ਮੁੰਡੇ ਦਾ ਵੇ ਕੀ ਹਾਲ ਕੀਤਾ ਹੋਇਆ, ਪਤਾ ਨਹੀਂ ਕੀ ਕਰਦੀ ਰਹਿੰਦੀ ਸਾਰਾ ਦਿਨ। ਹੁਣ ਤੇ ਏਡੇ ਏਡੇ ਦਿਨ ਹੋਏ, ਹਜੇ ਵੀ ਨਹੀਂ ਬੰਦਾ ਪੁੱਛੇ ਇਹਨਾਂ ਦਾ ਟਾਈਮ ਲੱਗਦਾ ਕਿਤੇ। ਵੇ ਕੀ ਨਿਆਣੇ ਨੂੰ ਕੱਪੜੇ ਪਾਏ ਵਿਚਾਰੇ ਨੂੰ, ਲਿਬੜਿਆ ਪਿਆ। ਤੁਸੀਂ ਵੀ ਘੱਟ ਲਿਬੜਿਆ ਕਰੋ, ਚੰਗਾ। ਨਵਾ ਦਾਂ ਤੈਨੂੰ? ਪਾਣੀ ਗਰਮ ਹੈਗਾ ਵਾ। ਹੈਂ?
ਕੋਈ ਨਹੀਂ ਦੀਦੀ, ਨਵਾਉਂਦੇ ਇਹਨੂੰ।
ਵੇ ਕੀ ਬਣਿਆ ਹੋਇਆ ਤੇ ਲਿਬੜਿਆ ਪਿਆ, ਤੇ ਨਵਾ ਨੂੰ ਘੜੀ ਸਵਾ ਦੇਣਾ ਸੀ।
ਖੇਡ ਲੈਂਦੇ ਆ, ਵੇਲੇ ਖੇਡ ਲੈਂਦੇ ਘੜੀ, ਅੱਜ ਛੁੱਟੀ ਦਾ ਦਿਨ ਵਾ ਤੇ ਨਵਾਉਂਦੇ ਆ, ਮੈਂ ਕਿਹਾ ਖੇਡਣ ਡਏ ਆ। ਤੁਹਾਡਾ ਕਿੱਥੇ ਗਿਆ ਵਾ?
ਬਾਹਰ ਚਲ ਗਿਆ ਖੇਡਣ ਖੂਡਣ। ਅੱਛਾ। ਹਾਂ, ਕੀ ਕਰਨ ਲੱਗੇ ਜੀ?
ਮੈਂ ਆ ਸਲਾਦ ਨਾਲ, ਮੈਂ ਕਿਹਾ ਚੌਲ ਨਹੀਂ ਬਣਾਵਾਂ ਦੁਪਹਿਰੇ ਹੁਣ।
ਅੱਛਾ।
ਤੇ ਨਾਲ ਚੌਲ ਮੈਂ ਕਿਹਾ ਲੂਣ ਵਾਲੇ ਬਣਾ ਲਈਏ।
ਆਏ ਚੌਲ ਬਣਾਉਣ ਲੱਗੇ? ਚੌਲਾਂ ਤੇ ਵਾਕਈ ਬੜਾ ਜੀ ਕਰਨ ਡਿਆ ਸੀ ਭਾਬੀ, ਚੰਗਾ ਹੀ ਕੀਤਾ ਈ ਚੌਲ।
ਮੈਂ ਕਦੇ ਦੀ ਪ੍ਰੀਤ ਨੂੰ ਰੌਲਾ ਪਾਉਣ ਡਈ ਵੀ ਜਾ ਜਾ ਕੇ।
ਭਾਬੀ, ਮੇਰੀ ਸੁਣ ਗੱਲ, ਤੂੰ ਉਹਨੂੰ ਕੰਮ ਨਹੀਂ ਡਾਹੁੰਦੀ ਗੀ? ਅਗਲੇ ਘਰ ਉਹਨਾਂ ਦੇ ਮੂੰਹ ਵੇਖਣਾ ਉਹਨਾਂ ਨੇ ਉਹਦਾ।
ਇਹ ਤਾਂ ਹੈਗਾ ਹੀ ਆ।
ਡਾਹੁੰਦੀ ਗੀ, ਤੂੰ ਉਹਨੂੰ ਕੰਮ ਡਾਹਿਆ ਕਰ, ਉਹ ਅਗਲੇ ਘਰ ਦੱਸ ਉਹਨਾਂ ਕੰਮ ਵੇਖਣਾ, ਇਹਨੂੰ ਥੋੜੀ ਵੇਖਣਾ ਵਾ।
ਮੈਂ ਤੇ ਆਪ ਤੁਹਾਨੂੰ ਦੱਸਣ ਡਈ ਵੀ ਮੈਂ ਤੇ ਮੱਥੇ ਦੀਆਂ ਠਿੱਕਰੀਆਂ ਦੀਦੀ ਭੰਨ ਭੰਨ ਮਰ ਗਈ, ਪਰ ਇਹ ਨਹੀਂ ਕੁੜੀ ਆਖੇ ਲੱਗਦੀ। ਇਹਨੂੰ ਮੈਂ ਜੇ ਆਹਨੀ ਆ ਵੀ ਨਾ, ਇੱਕ ਉਹ ਸਹੇਲੀ ਉਹੋ ਜਿਹੀ ਉਹਦੀ, ਮੈਂ ਤੇ ਅੱਗੇ ਆਖਣ ਡਈ ਵੀ ਇਹ ਤਾਂ ਕੋਈ ਜਿਹਦੇ ਰਿਸ਼ਤੇ ਦਾ ਨਾਂ ਲੈਂਦੀ ਆ, ਹੁਣ ਮੇਰੀ ਕਰਾਉਣ ਡਈ ਸੀ ਭੈਣ, ਤੇ ਆਂਦੀ ਸੀ 8 ਕਿੱਲੇ ਮੁੰਡੇ ਨੂੰ ਪੈਲੀ ਆਉਂਦੀ ਆ, ਤੇ ਹੈਗਾ ਘਰ ਬੂਹਾ ਕਰਦੀ ਆ, ਤੇ ਨਾਂ ਹੀ ਨਹੀਂ ਲੈਂਦੀ, ਆਂਦੀ ਨਾ ਮੇਰੇ ਰਿਸ਼ਤੇ ਦਾ ਨਾਂ ਨਾ ਲੈ। ਦੱਸ ਹੁਣ ਕਿਹੜੀ ਇੱਥੇ ਮਾਂ ਬੈਠੀ ਜਿਹਨੇ ਨਾਂ ਲੈਣਾ?
ਵੇਖ ਭਰਜਾਈ, ਮੇਰੀ ਸੁਣ ਗੱਲ, ਮਾਂ ਹੋਵੇ ਤੇ ਮਾਂ ਨਾਲ ਹਰੇਕ ਗੱਲ ਕੀਤੀ ਜਾਂਦੀ। ਹੁਣ ਗੱਲ ਤੇ ਸਾਰੀ ਤੇਰੇ ਨਾਲ ਕਰਨੀ, ਇਹਦਾ ਵੀ ਤੂੰ ਹੀ ਕਰਨਾ। ਮੈਂ ਤੇ ਜਿੱਦਣ ਦੀ ਆਈ ਆ ਨਾ, ਆਪ ਇੰਨਾ ਇਹਦੇ ਨਾਲ ਮੱਥਾ ਮਾਰ ਲਈ ਨਾ, ਲਿਆਣ ਕੇ ਵਸਾ ਕਰਾਂ। ਮੇਰੇ ਸਹੁਰਿਆਂ ਤੇ ਵੀ ਹੈਗਾ ਵਾ, ਬੜਾ ਸੋਹਣਾ ਮੁੰਡਾ, ਕੰਮ ਕਾਰ ਕਰਦਾ ਵਾ, ਪਰ ਨਾ ਆਂਦੀ ਵੀ ਮੈਂ ਵਿਆਹ ਕਰਾਉਣਾ ਹੀ ਨਹੀਂ। ਦੱਸ ਇੱਥੇ ਡੋਲੇ ਨੇ ਸਾਰੀ ਉਮਰ ਬੈਠੇ
ਬਾਹਰ ਨੂੰ ਰੋਂਦੀ ਉਹ, ਐਂ ਹੀ ਬਸ ਫੋਨ ਨੂੰ ਲੱਗੀ ਰਹਿੰਦੀ, ਬਾਹਰ ਨੂੰ ਰੋਂਦੀ।
ਬਾਹਰ ਬੂਹਰ ਕਿੱਥੇ ਘਲਾਇਆ ਜਾਣਾ ਆਪਣੇ ਕੋਲੋਂ?
ਛੋਟੇ ਹੀ ਨੇ। ਆਹੋ। ਅਸੀਂ ਬਾਹਰ ਘਲਾਵਾਂਗੇ, ਕੋਈ ਪੈਲੀ ਬੰਨਾ ਵੇਚਾਂਗੇ, ਫਿਰ ਇਹਨੂੰ ਇਹ ਸੋਚਣਾ ਚਾਹੀਦਾ ਵੀ ਕਿੰਨਾ ਕੁ ਕਿਤੇ ਮੇਰੇ ਭਰਾਵਾਂ ਦੀ ਪੂੰਜੀ ਕਿਤੇ ਕਿੰਨੀ ਕੁ।
ਬਾਹਰ ਬੂਹਰ ਨਹੀਂ ਭਾਬੀ ਘਲਾਇਆ ਜਾਣਾ, ਇਹ ਤੇ ਮੈਨੂੰ ਵੀ ਪਤਾ ਵੀ ਬਾਹਰ ਕਿੱਥੋਂ ਘਲਾ ਲੈ, ਕਿੱਥੋਂ 40-45 ਲੱਖ ਰੁਪਈਆ ਲੈ ਕੇ ਆਵਾਂਗੇ। ਤੂੰ 10-20 ਇਹਦੇ ਵਿਆਹ ਤੇ ਲਾਵਾਂਗੇ ਤੇ ਉਹ ਘਰ ਘਲਾਵਾਂਗੇ, ਘਰ ਵਾਲੀ ਤੇ ਬਣੂਗੀ।
ਉਹ ਨਾ ਮੈਂ ਤੇ ਬਥੇਰਾ ਕਹਿ ਛੱਡਦੀ।
ਫਿਰ ਮੈਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਚੱਲ ਤੂੰ ਵਿਆਹ ਕਰਾ ਲਾ, ਮੁੰਡੇ ਵਾਲੇ ਉਹ ਪੈਸੇ ਲਾ ਦੇਣਗੇ ਤੇ ਬਾਹਰ ਆਂਹਦੀ ਨਾ ਜਾਣਾ ਵੀ ਤੇ ਮੈਂ ਇਕੱਲੀ ਨੇ ਜਾਣਾ।
ਇਹਨੂੰ ਪਿੱਟੀਆਂ ਬਣਾਈਆਂ ਸਹੇਲੀ, ਉਹ ਜੀ ਬਾਹਰ ਤੇ ਬੈਠੀ ਐ, ਇਹਨੂੰ ਵੀ ਨਾਲ ਬਾਹਰ ਦੇ ਲਾਰੇ ਲਾਈ ਦੀ, ਜੇ ਮੈਂ ਨਹੀਂ ਉਹਦੇ ਕੋਲ ਨਾ ਵਿਆਹ ਕਰ।
ਖੋਤੀ ਆ, ਇਹਨੂੰ ਨਹੀਂ ਪਤਾ ਮੇਰੇ ਘਰ ਦਾ ਵੀ ਮੈਂ ਆਪਣੇ ਘਰ ਦਾ ਸੋਚਣਾ ਵੇਖਣਾ,
ਵੀ ਉਹਨਾਂ ਕੋਲ ਤਾਂ ਹੈਗੇ ਆ, ਹੈਂ, ਵੀ ਚੱਲ ਚਾਰ ਛਿੱਲੜ ਹੈਗੇ ਆ, ਫੌਜੀ ਪਿਓ ਉਹਦਾ, ਵੀ ਆਪੇ ਲਾ ਲੈਣਗੇ। ਇਹਨੂੰ ਸੋਚਣਾ ਚਾਹੀਦਾ ਨਾ ਇਹ ਹੁਣ।
ਮੈਂ ਜਿੱਦਣ ਦੀ ਆਈ ਆ ਨਾ, ਮੈਂ ਆਂਹਦੀ ਨਹੀਂ, ਫਿਰ ਵੀ ਅਕਸਰ ਮੇਰੀ ਭੈਣ ਆ, ਮੇਰੀਆਂ ਆਂਦਰਾਂ ਮੈਨੂੰ ਹੁੰਦਾ, ਮੈਂ ਆਹਨੀ ਵੀ ਇੱਕ ਗੱਲ ਕੰਮ ਕਰ ਲੂ, ਕਰ ਲੂ। ਮੈਂ ਜਿੱਦਣ ਦੀ ਆਈ ਵਿਹਲੀ ਰਹਿੰਦੀ ਆ। ਰੋਟੀ ਵੀ ਭਾਬੀ ਤੂੰ ਮੰਜੇ ਤੇ ਫੜਾਉਣੀ, ਮੈਂ ਤਾਂ ਨਹੀਂ, ਫਿਰ ਵੀ ਕਰਮਾਂ ਵਾਲੀ ਰੋਟੀ ਮੰਜੇ ਤੇ।
ਮੈਂ ਕੀ ਕਰਾਂ, ਮੈਨੂੰ ਤਾਂ ਫਿਰ ਫੜਾਉਣੀ ਪੈਂਦੀ ਜੇ ਬਾਹਰ ਲੋਕਾਂ ਦੇ, ਮੈਂ ਫਿਰ ਕਲੇ ਪੈਂਦੀ ਆ ਘਰ ਵਿੱਚ, ਹੈਂ। ਹੁਣ ਜਿੱਦਾਂ ਦੀ ਵੀ ਹੈਗੀ, ਹੁਣ ਤੇਰਾ ਕਿਹਾ ਨੂੰ ਦੁਖਣਾ ਨਹੀਂ, ਮੈਂ ਫਿਰ ਵੀ ਬਗਾਨੀ ਦੀ ਬਗਾਨੀ ਵੱਜਣਾ ਵੀ ਇਹ ਭਰਜਾਈ ਆ। ਤੇ ਮੈਂ ਤਾਂ ਨਹੀਂ ਵੀ ਤੁਸੀਂ ਇਹਨੂੰ ਕੁਝ ਨਾ ਕੁਝ ਸਮਝਾਓ, ਜੇ ਮੰਨਦੀ ਆ ਤੇ।
ਮੈਂ ਨਾ ਇਹਦੇ ਨਾਲ ਗੱਲ ਕਰਕੇ ਫੇਰ ਅੱਜ ਵੇਹਨੀ ਆ। ਇਹਨੇ ਤੇ ਬੜਾ ਹੀ ਦੁਖੀ ਕੁੜੀ ਨੇ ਕਰ ਦਿੱਤਾ। ਨਾ ਤੇ ਪੜ੍ਹਦੀ, ਪੜ੍ਹਨੋਂ ਵੀ ਹਟੀ ਆ, ਜਾਂ ਤੇ ਪੜ੍ਹਦੀ ਹੋਵੇ ਤੇ ਬਹਾਨਾ ਬਣਿਆ ਹੋਵੇ ਵੀ ਪੜ੍ਹਦੀ ਆ, ਤੇ ਚੱਲ ਕੋਈ ਨਹੀਂ, ਵਿਆਹ ਕਰ ਦਾਂਗੇ ਇਹਦਾ।
ਤੇ ਬਾਅਦ ਚ ਇਹਨੇ ਹੀ ਇਹਨੇ
ਹੁਣ ਇਹਨੂੰ ਚੌਲ ਬਣਾਉਣ ਡਾਇਓ ਹਾਂ।
ਘਸੁੰਨ ਦੇ ਕੇ ਤੇ ਰੋਣਾ ਵਾ, ਜਦੋਂ ਉਮਰੋਂ ਲੰਘ ਗਈ, ਨਾ ਇੱਧਰ ਜੋਗੀ ਤੇ ਨਾ ਉੱਧਰ ਜੋਗੀ। ਇਹਨੇ ਬਾਅਦ ਚ ਆਖਣਾ ਉਹ ਤਾਂ ਹੁਣ ਮੇਰਾ, ਫੇਰ ਇਹਨੇ ਦੂਜੇ ਬੰਨੇ ਹੋ ਜਾਣਾ।
ਕੁਛ ਨਹੀਂ ਯਾਰ, ਗੱਲ ਨਹੀਂ ਸੁਣਦੀ ਮੇਰੀ ਤੇ ਆਪਣੀ ਨਹੀਂ ਸੁਣਦੀ ਤੇ ਮੈਂ ਕਿਸੇ ਨੂੰ ਕੀ ਕਹਿਣਾ ਵਾ ਭੈਣ ਮੇਰੀ।
ਓਡੀ ਪਿੱਛੇ ਮੇਰੀ ਹੋਈ ਭਤੀਜ।
ਮੈਂ ਤਾਂ ਅੱਗੇ ਆਨੀ ਆ ਨਾ, ਉਹ ਹੁੰਦੀ ਤੇ ਆਪੇ ਇਹਨੂੰ ਸਮਝਾਉਂਦੀ ਤੇ ਅੱਜ ਮੈਨੂੰ ਵੀ ਟੈਨਸ਼ਨ ਨਾ ਹੁੰਦੀ। ਇਹ ਵੀ ਮੈਂ ਆਪਣੇ ਘਰ ਵਾਲੀ, ਧੀਆਂ ਪੁੱਤਾਂ ਵਾਲੀ ਤੇ ਇਹ ਵੀ ਬਣਦੀ ਘਰ ਵਾਲੀ। ਤੇ ਫਿਕਰ ਮੁੱਕੇ ਨਾਲੇ ਭਾਬੀ ਤੁਹਾਡਾ ਮੁੱਕੇ, ਵੀਰ ਦਾ ਮੁੱਕੇ।
ਤੇ ਓਡੀ ਸਾਡੀ ਹੋਣ ਡਈ ਮਗਰ।
ਆਹ ਤੇ ਫੇਰ?
ਲੋਕਾਂ ਆਖਣਾ ਜੇ ਭੂਆ ਘਰੇ ਭਾਈ ਭਤੀਜ ਆ ਗਈ ਤੇ ਉਹ ਵੀ ਵੇਖਿਆ ਹੀ ਮੇਰੀ ਆਸਮੀਨ ਕਿੱਡੀ ਤਗੜੀ ਹੋਈ।
ਹੁਣ ਉੱਧਰ ਵੇਖ ਭਾਬੀ, ਉਹ ਹੁਣ ਕਿੰਨਾ ਘਰ ਚੱਲੀ ਇਹ?
ਕੀ ਪਤਾ ਕਿੱਧਰ ਨੂੰ, ਮੈਂ ਤਾਂ ਅੱਗੇ ਨਹੀਂ ਆਈ, ਆਪਦੀ ਸਹੇਲੀ ਕੋਲ ਚੱਲੀ।
ਭਾਬੀ, ਉਹਦੇ ਕੋਲ ਦਿਨ ਰਾਤ ਇਹਨੂੰ ਕਿਸੇ ਦੇ ਘਰ ਨਾ ਘਲਾਇਆ ਕਰੋ। ਕੀ ਕਰੇ ਜੇ ਕੋਈ ਪੁੱਠੀਆਂ ਪਿੜਤੀਆਂ ਪੜ੍ਹਾਈ ਜਾਂਦੀ, ਦਿਮਾਗ ਤੇ ਇਹਦਾ ਅੱਗੇ ਓਨਾ ਕੁ, ਉਹਦੇ ਮਗਰ ਲੱਗੀ ਤੇ ਘਰ ਖਰਾਬ ਕਰਦਾ।
ਉਹੀ ਕਹਿੰਦੀ ਵੀ ਨਿਆਣਾ ਹੋਵੇ ਤੇ ਬਾਹੋਂ ਫੜਨਾ, ਤੇ ਜੇ ਇਹਨੂੰ ਮੈਂ ਰੋਕਾਂ ਤੇ ਉਹ ਸਾਡੀ
ਤੇ ਤੂੰ ਵੀਰ ਨੂੰ ਨਹੀਂ ਦੱਸਦੀ ਗੀ?
ਉਹ ਨਹੀਂ, ਉਹ ਕੀ ਆਖਣ ਹੁਣ, ਜਵਾਨ ਧੀ ਭੈਣ ਨੂੰ ਹੁਣ ਕੀ ਆਖਣ। ਹੁਣ ਤੇ ਇਹ ਤੇ ਇਹਨੂੰ ਚਾਹੀਦਾ ਨਾ ਗਾੜੀਆਂ ਪੈਂਦੀ ਪਤਾ
ਭਾਬੀ, ਚੱਲ ਇੰਨਾ ਸ਼ੁਕਰ ਹਜੇ ਤੂੰ ਚੰਗੀ, ਪਰ ਇੰਨੀ ਵੀ ਚੰਗੀ ਨਾ ਬਣ ਕਿ ਇਹਦਾ ਕੰਮ ਖਰਾਬ ਹੋ ਜੇ। ਲੋਕਾਂ ਦੇ ਘਰ ਘਰ ਬਹਿੰਦੇ ਜਾ ਕੇ ਨਹੀਂ ਚੰਗੇ ਲੱਗੀਦਾ।
ਇਹ ਤੇ ਹੈਗਾ ਹੀ, ਹੁਣ ਇਹਨੂੰ ਚਾਹੀਦੀ ਸੋਚ।
ਇਹਨੂੰ ਮੈਂ ਆਵਾਜ਼ ਨਾ ਪ੍ਰੀਤ, ਇੱਧਰ ਆਈਂ, ਕਿੱਧਰ ਚੱਲੀ ਆ?
ਨਿਆਣੀ ਸਿਆਣੀ ਆ ਇਸ ਤੋਂ।
ਕਿੱਧਰ ਚੱਲੀ? ਉਰੇ ਆ, ਗੱਲ ਸੁਣ।
ਹਾਂਜੀ, ਦੱਸੋ ਕੀ ਗੱਲ ਹੈ?
ਹਾਏ ਹਾਏ, ਉਰੇ ਤੇ ਆ, ਕਿੱਥੇ ਚੱਲੀ ਆ?
ਚੱਲੀ ਮੈਂ ਆਪਣੀ ਫਰੈਂਡ ਕੋਲ।
ਲੈ, ਫਰੈਂਡ ਕੋਲ ਨੀ ਪ੍ਰੀਤ ਇੰਨਾ ਜਾਈਦਾ ਗਾ। ਆ ਵੇ ਹਾਂ, ਭਾਬੀ ਚੌਲ ਬਣਾਉਣ ਲੱਗੀ, ਤੂੰ ਤੜਕਾ ਲਾ ਦੇ ਜਾਂ ਕੱਪੜੇ ਕੋਲੋਂ ਜੋੜ ਦੇ।
ਚੌਲ ਚਾਲ ਨਹੀਂ ਮੇਰੇ ਤੋਂ ਬਣਦੇ ਤੇ ਨਾ ਮੈਂ ਖਾਣੇ, ਮੈਂ ਇੱਧਰੋਂ ਖਾ ਲੂੰਗੀ ਚੌਲ, ਉਹਨਾਂ ਬਣਾਏ ਹੋਏ ਆ।
ਆਏ ਹਾਏ, ਐਵੇਂ ਥੋੜੀ ਕਿਸੇ ਦੇ ਘਰ ਜਾ ਜਾ ਚੰਗੇ ਲੱਗੀਦਾ। ਤੂੰ ਬਾਹਰ ਨਿੱਕੀ ਜਿਹੀ ਤੇ ਲੋਕਾਂ ਦੇ ਘਰ ਜਾ ਜਾ ਬਹਿਨੀ, ਹੱਦ ਹੋਈ ਤੇਰੇ ਵਾਲੀ ਵੀ।
ਕਿਸੇ ਦਾ ਥੋੜੀ ਘਰ ਆ, ਉਹ ਮੇਰੀ ਫਰੈਂਡ ਦਾ ਘਰ ਹੈ।
ਉਹੀ ਲੋਕੀ ਗੱਲਾਂ ਕਰਦੇ ਪ੍ਰੀਤ ਵੀ, ਤੈਨੂੰ ਕਿੰਨੀ ਵਾਰ ਆਖਿਆ ਵੀ ਘਰੇ ਵਿਆਹ ਕਰ।
ਫਰੈਂਡ
ਭੈਣ ਆਈ
ਤੁਸੀਂ ਤਾਂ ਬੋਲਿਆ ਨਾ ਕਰੋ ਨਾ।
ਪ੍ਰੀਤ, ਇਹ ਕੀ ਤਰੀਕਾ ਵਾ ਭਾਬੀ ਨਾਲ ਗੱਲ ਕਰਨ ਦਾ ਤੇਰਾ?
ਇਹਨਾਂ ਨੂੰ ਉਦਾਂ ਹੀ ਨਹੀਂ ਮੈਂ ਚੰਗੀ ਲੱਗਦੀ।
ਚੰਗੀ ਕਿਉਂ ਨਹੀਂ ਲੱਗਦੀ? ਉਹਨੇ ਕਿਹੜਾ ਕੋਈ ਮਾੜੀ ਗੱਲ ਕਹੀ ਆ? ਤਾਈਓ ਕਹਿੰਦੀ ਮੇਰੀ ਸੁਣਦੀ ਗਿਰਦੀ ਨੀ ਗੀ। ਹੱਦ ਕਰੀ ਜਾਂਦੀ ਤੂੰ, ਬੋਲਣ ਦਾ ਕੋਈ ਤਰੀਕਾ ਬੋਲਦੀ
ਇਹਨਾਂ ਨੂੰ 24 ਘੰਟੇ ਕੰਮ ਕਰਦੀ ਰਵਾਂ ਨਾ, ਫੇਰ ਹੀ ਚੰਗੀ ਲੱਗਣਾ, ਤੇ ਉਹ ਮੈਂ ਕਰਨਾ ਨਹੀਂ।
ਤੇ ਕੰਮ ਕਰਨਾ ਨਹੀਂ ਦੱਸ, ਆਪਦੇ ਘਰ ਦਾ ਹੀ ਕਰਨਾ, ਕਿਸੇ ਦਾ ਕਰਨਾ? ਪ੍ਰੀਤ, ਉਹੀ ਗੱਲ
ਤੈਨੂੰ ਜੇ ਕਦੀ ਕੰਮ ਨਹੀਂ ਕਿਹਾ, ਮੈਂ ਜ਼ਿਆਦਾਤਰ ਤੇ ਆਪ ਹੀ ਫੜਾਈ ਜਾਂਦੀ।
ਮੈਂ ਤੇ
ਤੇਰੀ ਭੈਣ ਆਈ ਹੈ ਘਰੇ, ਫਰੈਂਡ ਨੇ ਕੀ ਦੇਣਾ, ਤੂੰ ਇੱਥੇ ਬਹਿ ਘੜੀ ਹੈਂ। ਉਹ ਵੀ ਆਈ, ਦੁੱਖ ਦੀ ਸੁੱਖ ਦੀਆਂ ਕਰੋ ਭੈਣਾਂ ਭੈਣਾਂ
ਨਹੀਂ, ਮੈਂ ਤੇ ਜਿੱਦਣ ਦੀ ਆਈ ਤੇ ਤੈਨੂੰ ਮੰਜੇ ਤੇ ਬੈਠੀ ਨੂੰ ਰੋਟੀ ਦੇਣ ਡਈ। ਤੂੰ ਕੀ ਕੰਮ ਕੀਤਾ? ਤੈਨੂੰ ਤਾਂ ਮੈਂ ਕੋਈ ਕਰਦੀ ਨੂੰ ਵੇਖਿਆ ਨਹੀਂ ਪ੍ਰੀਤ।
ਕੀ ਕਰਾਂ ਹੁਣ ਮੈਂ, ਚੁੱਲ੍ਹੇ ਤੇ ਰੋਟੀਆਂ ਮੇਰੇ ਤੋਂ ਲੱਥਦੀਆਂ ਨਹੀਂ, ਜਦੋਂ ਮੈਂ ਸਹੁਰੇ ਜਾਊਂਗੀ ਨਾ ਉਦੋਂ ਵੇਖੀ ਜਾਊਗੀ।
ਆ ਸਾਰੇ ਦੀਦੀ ਸਿਆਪੇ ਇਹਨਾਂ ਦੇ ਫੋਨ ਦੇ ਜੇ। ਉਹ ਉੱਧਰੋਂ ਫੋਨ ਜਾਂ ਮੈਸੇਜ ਕਰ ਦਿੰਦੀ, ਮੈਨੂੰ ਤਾਂ ਕੁਛ ਸਮਝ ਨਹੀਂ ਲੱਗਦੀ। ਇੰਨੇ ਨੇ ਬਸ ਚੱਲ ਜਾਂਦੀ, ਇੱਕ ਉਹਨੂੰ ਲਾਮਾ ਦੇ ਕੇ ਆ ਮੈਂ।
ਪ੍ਰੀਤ, ਚੱਜ ਨਾਲ ਰਹਿ, ਨਹੀਂ ਤਾਂ ਤੇਰਾ ਫੋਨ ਖੋਹ ਲੈਣਾ, ਤੂੰ ਵਿਗੜਦੀ ਜਾਂਦੀ ਏ। ਤੂੰ ਚੱਜ ਦਾ ਕੰਮ ਕਰਿਆ ਕਰ।
ਆ ਦੀਦੀ, ਤੁਸੀਂ ਤਾਂ ਚੁੱਪ ਹੀ ਰਿਹਾ ਕਰੋ। ਅੱਗੇ ਉਹ ਮਾਣ ਸੀ, ਉਹ ਤਾਂ ਕੱਲੀ ਨਹੀਂ ਸੀ ਮਾਣ, ਇੱਕ ਹੋਰ ਸਪੋਰਟ ਮਿਲ ਗਈ ਉਹਨਾਂ ਨੂੰ ਨਾਲ।
ਸਪੋਰਟ ਮਿਲਣੀ ਨਹੀਂ, ਉਹਦਾ ਕਸੂਰ ਕੀ ਹੈ? ਹੈਂ, ਸਾਰਾ ਦਿਨ ਖੋਤਿਆਂ ਵਾਂਗੂ ਕੰਮ 'ਚ ਡਈ ਰਹਿੰਦੀ ਤੇ ਕੋਲੋਂ ਕਰਾ ਵੀ ਦੇਗੀ।
ਬਸ ਕਰ, ਮੈਂ ਨਹੀਂ ਜਾਂਦੀ, ਅੰਦਰ ਚੱਲ ਜਾਂਦੀ।
ਕਿੱਡੀ ਗੱਲ ਵਾ? ਅੰਦਰ ਨਹੀਂ ਜਾਣਾ, ਕੱਪੜੇ ਜੋੜ ਲਾ ਕੇ ਕੰਮ ਕਰਿਆ ਕਰ। ਕੰਮ ਆਸ ਪੁਣਾ ਗਾਂਹ ਵੀ ਲੈ ਕੇ ਜਾਏਗੀ, ਅਗਲੇ ਘਰੋਂ ਕੱਢ ਦੇਣਗੇ।
ਚੰਗਾ, ਜੋੜ ਦੇ ਕੱਪੜੇ ਤੇ ਮੂੰਹ ਬੰਦ ਕਰ ਲਓ ਫਿਰ।
ਕਿੰਨਾ ਭਰਜਾਈ ਬੋਲਦੀ, ਕਿੱਦਾਂ ਗੁਜ਼ਾਰਾ ਹੋਊਗਾ? ਮੈਨੂੰ ਨਹੀਂ ਲੱਗਦਾ ਅਗਲੇ ਘਰ ਆਪਣਾ ਘਰ ਵੀ ਵਸਾ ਲੂਗੀ ਇਹ।
ਉਹੀ ਆ ਵਾ ਇਹਦਾ ਹੀ ਲੱਗੇ ਨੂੰ ਕਹਦੀ ਸਾਰਾ ਪਤਾ ਕੀ ਹੈ ਗੱਲ।
ਉੱਧਰ ਵੇ ਕੱਪੜੇ ਵੇ ਚੁੱਕ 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 ਤੇ ਵੇ ਪਾਰਨ ਦੀ।
ਮੈਂ ਤੇ ਉਹੀ ਨਾ ਵੇਲੇ ਮੈਨੂੰ ਫੇਰ ਵੀ ਭਰਜਾਈ ਦੀ ਭਰਜਾਈ ਰਹਿ ਜਾਣਾ।
ਮੈਂ ਤਾਂ ਤਾਰ ਟੁੱਟ ਜਾਣੀ, ਸਹਿਜੇ ਕੱਪੜੇ ਲਾਹ ਲਾ।
ਜਿੱਦਾਂ ਦੀ ਆਸਮੀਨ ਆ ਉਦਾਂ ਦੀ ਇਹਨੂੰ ਸਮਝਦੀ ਆ, ਪਰ ਇਹ ਸਮਝੇ ਸਾਰੀ ਗੱਲ ਤੈਨੂੰ ਮੈਂ ਦੱਸਾਂ, ਮੈਂ ਤੇ ਜਾਂਦੀ ਬੁਰੀ ਲੱਗਦੀ ਆਂ, ਉਹਨੂੰ ਕਹਿ ਕੇ ਆਓ।
ਉਹਨੂੰ ਮੈਂ ਕਹਿੰਦੀ, ਉਹਦੀਆਂ ਵੀ
ਵੀ ਇਹ ਸਾਡੇ ਘਰੇ ਫੋਨ ਨਹੀਂ ਆਉਣਾ ਚਾਹੀਦਾ ਹੈਂ।
ਤੇ ਉਹ ਵੀ ਲਾਹ ਲਾ, ਉਹ ਨਹੀਂ ਲਾਹੁਣਾ?
ਉਹ ਨਹੀਂ ਮੇਰੇ ਤੋਂ ਲੱਥਦਾ, ਆਪੇ ਲਾ
ਇੰਨੇ ਇੰਨੇ ਸਲੀਕੇ ਮੈਂ ਇਹਦੇ ਧੂੰਆਂ ਵੀ ਲਾਹ ਕੇ ਸੁੱਟ ਦੇ, ਧੋ ਕੇ ਸੁੱਕਣੇ ਪਾਵਾਂ।
ਦੱਸ।
ਐਂ ਕਰਦੀ ਇੰਨੇ ਸਲੀਕੇ ਮੈਂ ਇਹਦੇ ਲਾਹ ਕੇ ਸੁੱਟ ਦੇ, ਮੈਂ ਉਦਾਂ ਹੀ ਧੋਨੀ ਆ।
ਚੱਲ ਕੋਈ ਨੀ ਭਾਬੀ, ਮੈਂ ਤੇਰਾ ਸੂਟ ਜੋੜ ਦਿੰਨੀ ਆ।
ਮੈਂ ਤੇ ਚੱਲ ਫਿਰ ਵੀ ਕਦੀ ਨਹੀਂ ਆਖਿਆ ਵੀ ਨਿਆਣੀ ਸਿਆਣੀ ਆਪੇ
ਮੈਂ ਤੇ ਫੇਰ ਆਖਣਾ ਭਰਜਾਈਆਂ ਮਾੜੀਆਂ, ਹਰ ਕੋਈ ਥੋੜੀ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ ਵੀ ਭਰਜਾਈਆਂ ਹਰ ਕੋਈ ਮਾੜੀਆਂ ਹੁੰਦੀਆਂ। ਲੱਛਣ ਤੇ ਸਾਡੀ ਆਪਣੀ ਦੇ ਨਹੀਂ ਚੰਗੇ, ਕੰਮ ਕਿਤੇ ਜੀ ਨਹੀਂ ਕਰਦਾ ਗਾ, ਉੱਧਰ ਤਾਂ ਚੱਲ ਜਾ, ਇੱਧਰ ਚੱਲ ਜਾ।
ਛੱਡੋ ਚੱਲ ਕੰਮ ਦੀ ਵੀ ਦੀਦੀ ਮਗਰੋਂ ਵੀ ਕਰਨਾ ਹੀ ਆ ਜਦੋਂ ਚਲੇਗੀ। ਕੰਮ ਦੀ ਤੇ ਕੋਈ ਗੱਲ ਨਹੀਂ, ਇਹੀ ਆਂਦੀ ਵੀ ਥੋੜਾ ਬਹੁਤਾ ਸਮਝ ਆਵੇ। ਹੁਣ ਅਗਲਾ ਘਰ ਜਿੱਥੇ ਹੀ ਰਿਸ਼ਤਾ ਆਉਂਦਾ ਗਾੜੀ ਹੋ ਕੇ ਆਓ ਜਵਾਬ ਦਿੰਦੇ, ਅਗਲੇ ਮੂੰਹ ਜੋੜ ਜੋੜ ਗੱਲਾਂ ਕਰਦੇ ਆ।
ਮੇਰਾ ਤਾਂ ਜੀ ਕਰਦਾ ਨਾ ਮੈਂ ਵੀਰ ਨਾਲ ਗੱਲ ਕਰਾਂ, ਇੱਕ ਵਾਰੀ ਇਹਦੀਆਂ ਫੰਡੀਆਂ ਜਿਹੀਆਂ ਪਟਾਵਾਂ, ਇਹ ਬਹੁਤਾ ਤੰਗ ਕਰੀ ਬੈਠੀ ਆ।
ਕਿੱਥੇ ਲੜਨਗੇ ਭੈਣ ਭਰਾ, ਜਵਾਨ ਧੀ ਭੈਣ ਨੂੰ ਕਹਿੰਦਾ ਚੰਗੇ ਲੱਗਦੇ ਆ।
ਇਸੇ ਗੱਲ ਦਾ ਤਾਂ ਭਾਬੀ ਨਜਾਇਜ਼ ਫਾਇਦਾ ਚੁੱਕਦੀ ਆ, ਇਸੇ ਗੱਲ ਦਾ ਤਾਂ ਚੁੱਕਣ ਦੀ ਵੀ ਮੈਨੂੰ ਕਿਹੜਾ ਕਿਸੇ ਨੇ ਕੁਛ ਆਖਣਾ।
ਮਾਰ ਲਊਗੀ, ਰਹਿਣ ਦੋ ਪਰੇ ਤੁਸੀਂ, ਐਵੇਂ ਆਪਸ ਵਿੱਚ ਦੀ ਲੜਨਗੇ ਹੈਂ। ਏਦਾਂ ਹੀ ਆ ਪਿਆਰ ਪਿਊਰ ਨਾਲ ਜੇ ਤੁਸੀਂ ਸਮਝਾਓ ਤੇ ਖਰੇ ਤੁਹਾਡੀ ਸਮਝ ਪੈ ਜੇ, ਮੈਨੂੰ ਤੇ ਕੋਈ ਸਮਝਦੀ ਨਹੀਂ।
ਮੈਂ ਨਾ ਇਹਦੇ ਨਾਲ ਕਰਕੇ ਵੇਹਨੀ ਆ ਗੱਲ, ਆਵੇ ਲੀੜੇ ਜੋੜਨ ਡਈ ਤੇ ਜੇ ਕਿਤੇ ਮੇਰੇ ਆਖੇ ਲੱਗ ਜੂਗੀ। ਚੱਲ ਭਾਬੀ।
ਲੀੜੇ ਘੱਟ ਜੋੜਨੇ ਤੇ ਫੋਨ ਤੇ ਲੱਗੀ ਰਹਿੰਦੀ, ਇੱਕ ਤੇ ਉਹ ਨਹੀਂ ਇਹਨੂੰ ਜੀਣ ਦਿੰਦੀ। ਮੈਨੂੰ ਤੇ ਫੋਨ ਹੁਣ ਕੀ ਕਹੀਏ, ਆਂਦੀ ਵੀ ਮੈਂ ਲੈਣਾ ਸੀ, ਦਿੰਦੀ ਨਹੀਂ ਫੋਨ।
ਇਹਨੂੰ ਫੋਨ ਕਿਹੜੀ ਗੱਲੋਂ ਲੈ ਕੇ ਦਿੱਤਾ ਜੀ?
ਫੋਨ ਤੇ ਘੜੀ ਨਹੀਂ ਵਸਾਹ ਖਾਂਦੀ।
ਲੈ ਤੇ ਵੀਰ ਕੁਛ ਨਹੀਂ ਆਂਦਾ ਜਦੋਂ ਘਰੇ ਆਉਂਦਾ ਅਕਸਰ ਫੋਨ ਤੇ ਕਿ ਉਹਦੇ ਸਾਹਮਣੇ ਫੜਦੀ ਨਹੀਂ ਆ?
ਉਹਦੇ ਸਾਹਮਣੇ ਘੱਟ ਫੜਦੀ ਹੈ ਤੇ ਜੇ ਮੈਂ ਕਿਤੇ ਕਹਿ ਦਾਂ ਤੇ ਫਿਰ ਮੇਰੇ ਦੁਆਲੇ ਹੁੰਦੀ ਵੀ ਤੂੰ ਉਹਨੂੰ ਤੂੰ, ਮੈਂ ਤਾਂ ਤਾਂ ਛੇਤੀ ਕਿਤੇ ਕੋਈ ਕਹਿੰਦੀ ਨਹੀਂ ਵੀ ਇਹਨੂੰ ਕਹੀਏ।
ਲੈ ਕਿੱਡਾ ਦੁਖੀ ਕੀਤਾ ਇਹਨੇ।
ਆ ਸਗੋਂ ਜੇ ਆਸਮੀਨ ਸਾਰਾ ਲਾਗੋਂ ਕੰਮ ਕਰਾ ਦਿੰਦੀ, ਉਹਨੂੰ ਟੁੱਟ ਕੇ ਪਊ, ਜੇ ਉਹ ਲਾਗੇ ਜਾ ਕੇ ਬਹਿ ਜੂ ਤੈਨੂੰ ਤੂੰ ਹੀ ਭਜਾ ਦਿੰਦੀ ਵੀ ਮੇਰੇ ਲਾਗੋਂ ਚੱਲ ਜਾ।
ਉਹ ਤੇ ਕੀ ਫਿਰ ਏਦਾਂ ਬੰਦਾ ਕੀ ਸੋਚੇ ਤੇ ਕੀ ਨਾ ਸੋਚੇ, ਏਦਾਂ ਧੀ ਪੁੱਤ ਨੂੰ ਇੰਨਾ ਫੋਨ ਥੋੜੀ ਚਾਹੀਦਾ ਵਾ। ਵੀ ਜਿੰਨੇ ਦਿਨ ਮੈਂ ਆ, ਮੈਂ ਤੇ ਕੋਲੋਂ ਕਰ ਤੂੰ ਨਾ, ਮੈਂ ਚੌਲਾਂ ਨੂੰ ਤੜਕਾ ਲਾ ਲੈਨੀ ਆ, ਤੂੰ ਚਾਹ ਧਰ ਲਾ, ਲੈ ਮੈਂ ਲੀੜੇ ਜੋੜਾਂ, ਨਾਲੇ ਮੈਂ ਵੇਖਾਂ ਕੀ ਕਰਦੀ, ਇਹਦੇ ਨਾਲ ਗੱਲ ਕਰਕੇ।
ਸਮਝਾਓ, ਗੱਲ ਕਰੋ। ਕੋਈ ਨਹੀਂ, ਮੈਂ ਚੌਲਾਂ ਨੂੰ ਤੜਕਾ ਵੀ ਲਾ ਲੈਣਾ, ਲਾਗੇ ਚਾਹ ਬਣਾ ਲਈ। ਤੁਸੀਂ ਕਹੋ ਘਰੋਂ ਵੀ ਘਰ ਤੇ ਹੀ ਆਏ ਜੇ।
ਘਰ ਦੀ ਤੇ ਭਾਬੀ ਆਈ ਆ, ਪਰ ਮੈਨੂੰ ਤਾਂ ਤੇਰਾ ਵੀ ਦੁੱਖ ਆਉਂਦਾ ਵਾ ਵੀ ਕੀ ਦੱਸ, ਇੱਕ ਤੇ ਸਾਡੇ ਕਰਮ ਚੰਗੇ, ਚੱਲ ਤੂੰ ਟੱਕਰ ਗਈ ਤੇ ਇੱਕ ਉੱਤੋਂ ਇਹ ਏਦਾਂ ਕਰਦੀ। ਜੇ ਕਿਤੇ ਇਹਦੇ ਵਰਗੀ ਹੋਰ ਆ ਜਾਂਦੀ ਤੇ ਸਾਡਾ ਤਾਂ ਘਰ ਪੁੱਠਾ ਸੀ ਨਾ।
ਇਹਦੇ ਪੱਲੇ ਬੰਨ੍ਹ ਕੇ ਪਾਓ, ਜੋ ਵੀ ਪੈਂਦਾ ਇਹਨੂੰ ਸਮਝਾਓ ਔਖੇ ਸੌਖੇ ਹੋ ਕੇ ਵੀ ਆਪਦਾ ਘਰ ਬਣਾ ਲੇ, ਉਮਰੋਂ ਲੰਘਣ।
ਚੱਲ ਮੈਂ ਭਾਬੀ ਨੂੰ ਵੇਹਨੀ ਕਹਿੰਨੀ ਆ, ਇਹਨੇ ਤੇ ਮੇਰੇ ਵੀ ਗਲ ਪੈਣਾ, ਮੇਰੇ ਨਾਲ ਕਿਹੜਾ ਲਿਹਾਜ਼ ਰੱਖਦੀ।
4 ਕਿੱਲੇ ਪੈਲੀ, ਫੌਜੀ ਮੁੰਡਾ ਵਾ, ਫਿਰ ਕਿਹੜੀ ਗੱਲ, ਮੈਂ ਤਾਂ ਨਾਂ ਹੀ ਨਹੀਂ ਲੈਂਦੀ ਚਾਚੀ।
ਹੈਲੋ, ਹਾਂ, ਆਉਣਾ ਸੀ, ਆਉਣ ਤਾਂ ਲੱਗੀ ਸੀ, ਮੈਂ ਗੇਟ ਅੱਗੋਂ ਲੰਘ ਕੇ ਵਾਪਸ ਆ ਗਈ। ਹਾਏ, ਇੱਕ ਮੇਰੀ ਭੈਣ ਆਈ ਹੋਈ, ਤੁਹਾਨੂੰ ਪਤਾ ਤਾਂ ਹੈਗਾ ਕੱਲ੍ਹ ਦੀ, ਉਹ ਨਹੀਂ ਕਿਤੇ ਮੈਨੂੰ ਲੱਗਣ ਦਿੰਦੀ ਕਿਸੇ ਬੰਨੇ। ਮੈਨੂੰ ਲੀੜੇ ਜਿਹੇ ਫੜਾ ਦਿੱਤੇ ਆ ਕਿ ਇਹਨਾਂ ਨੂੰ ਜੋੜ ਦੇ। ਚੱਲ ਮੈਂ ਰੁਕ ਕੇ ਆਉਂਦੀ 10 ਮਿੰਟ ਦੇ ਅੰਦਰ ਅੰਦਰ, ਬਸ ਆ ਜਾਊਂਗੀ ਕੋਈ ਨਾ ਕੋਈ ਬਹਾਨਾ ਬਣਾ ਕੇ, ਤੂੰ ਟੈਨਸ਼ਨ ਨਾ ਲੈ। ਠੀਕ ਆ। ਵਿਚਾਰੀ ਮੈਨੂੰ ਬੜਾ ਕੁਛ ਕਰਨ ਦੀ।
ਭੂਈ, ਮੈਨੂੰ ਵੀ ਫੋਨ ਵਿਖਾ ਲਾ, ਮੈਂ ਵੀ ਵੇਖਣਾ ਤੇਰੇ ਨਾਲ।
ਆਪਣੀ ਮੰਮੀ ਕੋਲ ਜਾ ਕੇ ਵੇਖ ਲਓ, ਮੇਰੇ ਕੋਲ ਨਹੀਂ ਫੋਨ ਹੈਗਾ। ਇੱਕ ਤਾਂ ਤੁਸੀਂ ਨਹੀਂ ਜੀਣ ਦਿੰਦੀਆਂ ਮੈਨੂੰ, ਨਾ ਤੇਰੀ ਮੰਮੀ ਤੇ ਨਾ ਤੂੰ। ਚੱਲ ਜਾਣ ਮੇਰੇ ਲਾਗੇ ਜੁੜ ਕੇ ਬਹਿ ਗਈ ਲਾਗੇ। ਇੰਨੀ ਮੰਜੀ ਪਈ, ਬੰਦਾ ਉਹ ਦੂਜੀ ਮੰਜੀ ਤੇ ਬੈਠ ਜਾਂਦਾ।
ਪ੍ਰੀਤ, ਕੀ ਤੈਨੂੰ ਹੋ ਗਿਆ ਵਾ?
ਲੈ,
ਕਿਉਂ ਨਿਆਣੀ ਨੂੰ ਕੁੱਦ ਕੁੱਦ ਕੇ ਪੈਣ ਡਈ ਆ? ਫੋਨ ਹੀ ਵੇਖਣ ਡਈ ਆ।
ਤੁਸੀਂ ਮੈਨੂੰ ਹੁਣ ਤੁਸੀਂ ਆ ਗਏ ਹੋ। ਪਹਿਲਾਂ ਉਹ ਆਈ ਸੀ, ਹੁਣ ਤੁਸੀਂ ਆ ਗਏ ਹੋ। ਮੈਨੂੰ ਕਿਤੇ ਜੀਣ ਦਓਗੇ ਕਿ ਨਹੀਂ ਜੀਣ ਦਓਗੇ?
ਪ੍ਰੀਤ, ਕੀ ਤੈਨੂੰ ਫਾਹ ਦਿੱਤਾ ਵਾ? ਜੀਣ ਦਊਂਗੀ, ਜੀਣ ਦੋ, ਤੂੰ ਗੱਲ ਕਰੀ ਜਾਨੀ। ਜੇ ਨਿਆਣੀ ਤੇਰੇ ਕੋਲ ਫੋਨ ਵੇਖਣ ਆ ਗਈ ਤਾਂ ਉਹਨੂੰ ਵਿਖਾ ਦੇ।
ਇੱਕ ਤਾਂ ਮੈਨੂੰ ਆਹ ਫੜਾ ਦਿੱਤੇ ਆ, ਸਾਰੇ ਟੱਬਰ ਦੇ ਲੀੜੇ ਇਕੱਠੇ ਕਰਕੇ ਤੇ ਮੇਰੇ ਗਾੜੀ ਰੱਖਤੇ।
ਤੇ ਟੱਬਰ ਕਿੰਨਾ ਦਾ? ਟੱਬਰ ਵੀ ਤੇ ਤੁਹਾਡਾ ਆਪਣਾ ਹੀ ਆ, ਕਿਸੇ ਹੋਰ ਦਾ ਤਾਂ ਨਹੀਂਗਾ।
ਜਿਨ੍ਹਾਂ ਦਾ ਟੱਬਰ ਉਹ ਆਪੇ ਜੋੜ ਲੈਣਗੇ, ਮੇਰੇ ਕੋਲ ਨਹੀਂ ਜੋੜੀ ਜਾਂਦੇ।
ਤੇਰਾ ਕੁਛ ਨਹੀਂ ਲੱਗਦਾ? ਤੇਰਾ ਭਰਾ ਨਹੀਂ ਆ? ਤੇਰੀ ਭਰਜਾਈ ਨਹੀਂ? ਉਹਦਾ ਤਾਂ ਵਿਚਾਰੀ ਦਾ ਸੂਟ ਤੂੰ ਤਾਰ ਤੇ ਟੰਗ ਦਿੱਤਾ ਹੈ। ਐਦਾਂ ਦੇ ਸ਼ਰੀਕੇ ਕਰਦੀ, ਹਜੇ ਉਹ ਕਰੇ ਨਾ ਤੇ ਬੰਦਾ ਮੰਨ ਵੀ ਲਵੇ, ਤੇ ਤੂੰ ਕਰਦੀ ਤੇ ਸ਼ੁਕਰ ਕਰ ਵੀ ਆਪਾਂ ਨੂੰ ਤੇ ਭਰਜਾਈ ਚੰਗੀ ਟੱਕਰ ਗਈ ਆ।
ਉਹ ਨਾ ਤੁਹਾਡੇ ਸਾਹਮਣੇ ਚੰਗੇ ਬਣਦੇ ਆ, ਮੇਰੇ ਵੀ ਇੱਥੇ ਤਾਰ ਤੇ ਹੀ ਰਹਿਣ ਦਿੰਦੇ ਹੁੰਦੇ। ਹੁਣ ਤੁਹਾਡੇ ਸਾਹਮਣੇ ਚੰਗੇ ਬਣਦੇ।
ਮੈਂ ਨਹੀਂ ਮੰਨਦੀ ਪ੍ਰੀਤ ਇਹ ਗੱਲ, ਮੈਂ ਤਾਂ ਕਦੀ ਵੀ ਨਹੀਂ ਮੰਨੂਗੀ ਇਸ ਗੱਲ ਨੂੰ। ਮੇਰੀ ਸੁਣ ਗੱਲ।
ਆਹੋ, ਤੁਸੀਂ ਕਿੱਥੇ ਮੰਨਣਾ? ਉਹਨਾਂ ਦੇ ਪੰਪ ਬਥੇਰੇ ਚੜਾਏ, ਤੁਹਾਡੇ ਕੰਨ ਭਰੇ, ਤੁਸੀਂ ਹੁਣ ਕਿੱਥੋਂ ਮੰਨਣਾ? ਤੁਸੀਂ ਵੀ ਹੁਣ ਉਹਨਾਂ ਦੇ ਹੋਏ ਪਏ।
ਲੈ, ਮੇਰੀ ਗੱਲ ਸੁਣ ਪ੍ਰੀਤ, ਨਾ ਏਦਾਂ ਕਰਿਆ ਕਰ। ਅਗਲੇ ਘਰ ਜਾਣਾ, ਇਹੋ ਜਿਹਾ ਸੁਭਾਅ ਅਗਲੇ ਘਰ ਵਾਲਿਆਂ ਨੇ ਨਹੀਂ ਵੇਖਣਾ ਹੀ ਤੇਰਾ।
ਅਗਲੇ ਘਰ, ਅਗਲੇ ਘਰ ਕੀ ਹੁੰਦਾ? ਜਦੋਂ ਮੈਂ ਜਾਊਂਗੀ ਤੇ ਵੇਖੀ ਜਾਊ।
ਤੈਨੂੰ ਤੇ ਆਖਣਾ ਰਿਸ਼ਤਾ ਕਰਾਉਣਾ ਵਾ।
ਐਡਾ ਪਹਾੜ ਜਿਹੜਾ ਲੈਕਚਰ ਰੋਜ਼ ਦੇ ਦਿੰਦੇ ਹੋ ਮੈਨੂੰ, ਅਗਲੇ ਘਰ, ਅਗਲੇ ਘਰ, ਅਗਲੇ ਘਰ ਦਾ ਨਾ ਡਾਇਲੋਗ ਜੇ ਘੱਟ ਮਾਰਿਆ ਕਰੋ।
ਲੈ,
ਮੈਂ ਤੁਹਾਨੂੰ 36 ਵਾਰੀ ਕਹਿ ਚੁੱਕੀ ਹਾਂ ਕਿ ਮੈਂ ਬਾਹਰ ਜਾਣਾ, ਬਾਹਰ ਜਾਣਾ, ਬਸ।
ਤੇ ਬਾਹਰ ਤੇਰਾ ਪੈਸਾ ਕਿਹੜਾ ਪਿਓ ਲਾਊਗਾ?
ਕੋਈ ਨਹੀਂ ਲਾ ਦੂਗਾ।
ਹੈ ਨਹੀਂ ਪੈਸੇ ਆਪਣੇ ਕੋਲ ਇੰਨੇ।
ਆ ਜਿਹੜੀ ਮੋਮੋ ਠੱਗਣੀ ਜੀ ਭਰਜਾਈ ਲਿਆਂਦੀ, ਉਹ ਨਾ ਲਾਊਗੀ? ਉਹ ਤਾਂ ਬੜੀ ਚੰਗੀ ਬਣਦੀ।
ਕਿੱਥੋਂ 20 45 ਲੱਖ ਰੁਪਈਆ, 30 45 ਲਾ ਦੇਣਗੇ? ਦੱਸ ਦੇ ਤੂੰ ਆਪ ਸਿਆਣੀ, ਇੰਨੀ ਤੇ ਜਾਇਦਾਦ ਵੀ ਹੈ ਨੀ ਗੀ, ਕਿੱਥੋਂ ਲਾ ਦੇਣਗੇ?
ਕੋਈ ਨਹੀਂ, ਬਥੇਰੇ ਨਿਕਲ ਜਾਂਦੇ ਇਹਨੂੰ ਬਥੇਰੇ ਪੈਸੇ ਆਉਂਦੇ। ਕਦੀ ਕਦੀ ਕਮਾਨ ਸਾਨੇ ਵੰਨ ਸਵੰਨਾ ਲਾਉਣ ਪਾਉਣ ਦੇ ਪੈਸੇ ਕਿੱਥੋਂ ਆਉਂਦੇ ਉਹਨਾਂ ਕੋਲ? ਤੀਜੇ ਦਿਨ ਇਹਨਾਂ ਸੂਟ ਬਦਲਿਆ ਹੁੰਦਾ। ਇੰਸਟਾ ਤੇ ਵੇਂਹਦੇ ਰਹਿੰਦੇ ਵੀਡੀਓ, ਜਿਹੜਾ ਵੀ ਸੂਟ ਆਉਂਦਾ ਅਗਲੇ ਦਿਨ ਇਹਨਾਂ ਤੇ ਗਾਲ ਹੁੰਦਾ। ਉਦੋਂ ਪੈਸੇ ਕਿੱਥੋਂ ਆਉਂਦੇ?
ਨੀ ਭਰਜਾਈ ਤੇ ਆਪਣੀ ਆ, ਜੇ ਲਾਊ ਪਾਊਗੀ ਨਾ ਤੇ ਲੋਕੀ ਆਪਾਂ ਨੂੰ ਹੀ ਗੱਲਾਂ ਕਰਨਗੇ।
ਅੱਛਾ, ਇਹਨਾਂ ਗੱਲਾਂ 'ਚ ਭਰਜਾਈ ਆਪਣੀ ਹੈ ਤੇ ਹੁਣ ਨਨਾਣ ਮੈਂ ਕਿਹਦੀ? ਜੇ ਲਾ ਵੀ ਦੇਣਗੇ 40 ਲੱਖ ਤੇ ਉੱਥੇ ਕੀ ਹੋਣ ਲੱਗਾ?
ਕਿਤੇ 10 20 ਹਜ਼ਾਰ ਦੀ ਪ੍ਰੀਤ ਗੱਲ ਆ, ਕਿਉਂ ਕਮਲੀਆਂ ਮਾਰੀ ਜਾਨੀ? ਗੱਲ ਇਹ ਲੱਖਾਂ ਦੀ।
ਜਾਓ, ਚੱਲ ਜਾਓ, ਤੁਸੀਂ ਵੀ ਚੱਲ ਜਾਓ, ਜਾਓ ਮੇਰੇ ਲਾਗੋਂ।
ਮੈਂ ਕਿਤੇ ਨਹੀਂ ਜਾਣਾ, ਮੇਰੀ ਸੁਣ ਲੈ ਗੱਲ, ਆ ਭਾਬੀ ਰਿਸ਼ਤਾ ਕਰਾਉਂਦੀ ਆ।
ਆ ਫੜ ਦੋ ਨਾਲੇ ਆਪਣੇ ਕੱਪੜੇ, ਮੈਂ ਆਪਣੇ ਹੀ ਜੋੜਨੇ ਬਸ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੈਂ ਆਪਣੀ ਫਰੈਂਡ ਵੱਲ ਜਾਣਾ।
ਨਹੀਂ, ਉਹ ਜਿਹਦੇ ਚਵਲ ਦੇ ਮਗਰ ਲੱਗੀ ਫਿਰਦੀ ਆ ਨਾ, ਉਹ ਤੇ ਕਿਤੇ ਜਹਾਜ਼ ਨਹੀਂ ਚੜ੍ਹ ਚੱਲੀ। ਤੂੰ ਉਹਦੇ ਮਗਰ ਨਾ ਲੱਗ, ਤੈਨੂੰ ਮੈਂ ਦੱਸਾਂ, ਮੈਨੂੰ ਪਤਾ ਉਹ ਕਿੰਨੇ ਕੁ ਉਹ ਹੈ ਹੀ ਚਵਲ ਜਿਹੜੀ 24 ਘੰਟੇ ਫੋਨ ਤੇ ਤੈਨੂੰ ਤੇਰੇ ਸੱਦੇ ਦਿੰਦੀ ਰਹਿੰਦੀ, ਆ ਜਾ ਕਰ ਲਾ।
ਤੁਹਾਨੂੰ ਉਹ ਚਵਲ ਕਿਹੜੇ ਬੰਨਿਓ ਲੱਗਦੀ ਨਾਲੇ?
ਹੈ ਆਪ ਤੇ ਚੰਗੀ ਹੈਗੀ ਨੀ, ਨਾਲ ਤੈਨੂੰ ਵੀ ਪੁੱਠੀਆਂ ਮੱਤਾਂ ਦਿੰਦੀ।
ਕੋਈ ਨਹੀਂ, ਮੈਂ ਆਪੇ ਕਰ। ਉਹ ਨਹੀਂ ਮੈਨੂੰ ਕੋਈ ਵੀ ਪੁੱਠੀ ਮੱਤ ਦਿੰਦੀ, ਤੁਹਾਡੀ ਭਰਜਾਈ ਦਿੰਦੀ ਤੁਹਾਨੂੰ ਪੁੱਠੀਆਂ ਮੱਤ ਤੇ ਆਣ ਕੇ ਮੈਨੂੰ ਲੈਕਚਰ ਸੁਣਾਉਣ ਲੱਗ ਜਾਂਦੇ।
ਪ੍ਰੀਤ, ਚੰਗੀ ਭਾਵੇਂ ਸਿਆਣੀ ਬਣ, ਤੈਨੂੰ ਬੈਠੀ ਨੂੰ ਰੋਟੀ ਦਿੰਦੀ ਆ ਤੇ ਜੇ ਉਹੋ ਜਿਹੀ ਆ ਜਾਂਦੀ ਤੇ ਦੋਵੇਂ ਟਾਈਮ ਛਿੱਤਰ ਵੱਜਦੇ ਨਾ ਸਿਰ 'ਚ, ਫਿਰ ਚੰਗੀ ਰਹਿਣਾ ਹੈਗਾ। ਕਿਸੇ ਗੱਲ ਤੇ ਆ ਜਾਂਦੀ ਕਿ ਤੂੰ ਸ਼ਰਮ ਹੀ ਨਹੀਂ ਕਰਦੀ ਵੀ ਚੱਲ ਮੈਨੂੰ। ਮੇਰੀ ਸੁਣ ਗੱਲ, ਭਰਜਾਈ ਰਿਸ਼ਤਾ ਕਰਾਉਂਦੀ, 4 ਕਿੱਲੇ ਪੈਲੀ ਆਉਂਦੀ, ਮੁੰਡਾ ਫੌਜੀ ਆ, ਨੌਕਰੀ ਵਾਲੇ ਕਿੱਥੇ ਲੱਭਦੇ ਸ਼ਦੈਣੇ, ਹਾਂ ਕਰਦੇ ਤੇ ਤੇਰਾ ਘਰ ਵੇਖ ਆਈਏ ਅਸੀਂ।
ਦੀਦੀ, ਇੱਕ ਵਾਰੀ ਸਮਝ ਨਹੀਂ ਆਉਂਦੀ।
ਹਾਏ ਹਾਏ, ਕਿੱਥੇ ਜਾਣਾ ਬਾਹਰ ਜਾ ਕੇ? ਤੇ ਕੁਆਰੇ ਧੀ ਪੁੱਤ ਜਾਂਦੇ, ਉਹ ਹੀ ਨਾ ਬਾਹਰ ਘਲਾਓ, ਏਡੇ ਮਾਹੌਲ ਖਰਾਬ ਨੇ।
ਅੱਛਾ।
ਹਾਂ।
ਕੋਈ ਨਹੀਂ, ਮੈਂ ਚੱਲ ਜੂ ਕੱਲੀ, ਕੋਈ ਨਹੀਂ, ਮਾਹੌਲ ਮਾਲ ਕੁਛ ਨਹੀਂ ਆਂਦਾ ਕਿਸੇ ਨੂੰ।
ਹਾਏ ਨੀ ਕੁੜੀਏ, ਕੁੜੀਏ, ਤੈਨੂੰ ਤਾਂ ਲੱਗਦਾ ਕਿਸੇ ਨੇ ਕੁਛ ਕਰ ਕਰਾ ਦਿੱਤਾ ਵਾ, ਜਿਹੜਾ ਕਿਸੇ ਦੀ ਗੱਲ ਤੇ ਨਹੀਂ ਆਉਂਦੀ ਤੂੰ।
ਤੁਹਾਡਾ ਉਦਾਂ ਹੀ ਨੀ ਇਰਾਦਾ
ਐਵੇਂ ਲੋਕਾਂ ਦੇ ਘਰ ਨਾ ਜਾਇਆ ਕਰ, ਕੋਈ ਪੈਰਾਂ ਦੀ ਮਿੱਟੀ ਚੁੱਕ ਲਈ ਤੇਰੀ, ਸ਼ਦੈਣ ਹੀ ਬਣੀ ਫਿਰਦੀ ਏ।
ਆ ਭਾਬੀ ਨੇ ਚੁੱਕੀ ਆ, ਹੋਰ ਨਹੀਂ ਕਿਸੇ ਨੇ ਵੀ ਚੁੱਕੀ।
ਲੈ, ਭਾਬੀ ਨੇ ਨੀ ਚੁੱਕੀ, ਜਿਹੜੀ ਸ਼ੁਕਰ ਕੋਲ ਜਾਨੀ ਉਹਨੇ ਚੁੱਕੀ ਏ।
ਆ ਕੱਪੜੇ ਜੋੜ ਦੇ ਤੇ ਨਾਲ ਭਾਬੀ ਨੂੰ ਸੁਨੇਹਾ ਦੇ ਦਿਓ, ਆਪਣੇ ਸੂਟ ਵੀ ਲਾਹ ਕੇ ਜੋੜ ਲੈ।
ਹਾਏ ਵੇ ਰੱਬਾ, ਮਨਾ ਕੀ ਕਰਾਂ, ਐਡੀ ਅੜਬ, ਏਦਾਂ ਦੀ ਕੁੜੀ ਇਹ। ਇਹ ਤੇ ਸੱਚਾ ਹੀ ਆਂਦੀ ਭਰਜਾਈ ਤੇ ਇਹਦੇ ਬੜਾ ਵਸੇਬਾ ਮਾੜਾ ਹੋਣਾ ਇਹਦਾ ਹੈ। ਬਾਹਰ ਦੀ ਰੱਟ ਲਾਈ, ਬਾਹਰ ਦੀ, ਕਿੱਥੋਂ 40-45 ਲੱਖ ਰੁਪਈਆ ਵਿਚਾਰੇ ਲਿਆਉਣ? ਜੇ ਮੰਨ ਕੇ ਚੱਲ ਇਹਨੂੰ ਬਾਹਰ ਵੀ ਘਲਾਉਂਦੇ ਤੇ ਪੈਲੀ ਵੇਚਣਗੇ, ਗਹਿਣੇ ਪਾਉਣਗੇ, ਤੇ ਉਹਨਾਂ ਦੀ ਤੇ ਆਪਣੀ ਵੀ ਹੁਣ ਅਕਸਰ ਸੁੱਖ ਨਾਲ ਵੱਡੀ ਹੋਣ ਡਈ। ਉਹਨਾਂ ਨੇ ਆਪਣੀ ਦਾ ਨਹੀਂ ਸੋਚਣਾ, ਆਪਣੀ ਦਾ ਨਹੀਂ ਕਰਨਾ, ਇਹਨੂੰ ਕਿੱਥੋਂ ਬਾਹਰ ਘਲਾ ਦੇਣ? ਮੈਨੂੰ ਤੇ ਲੱਗਦਾ ਨਾ ਇਹਨੂੰ ਕਿਸੇ ਨੇ ਕੁਛ ਕਰ ਕਰਾ ਹੀ ਦਿੱਤਾ, ਜਿਹੜੀ ਇੱਕੋ ਗੱਲ ਦੇ ਮਗਰ ਹੀ ਪਈ ਰਹਿੰਦੀ। ਮੈਂ ਭਰਜਾਈ ਨਾਲ ਕਰਦੀ ਆ ਗੱਲ, ਭਾਬੀ ਇਹਨੂੰ ਜ਼ਰੂਰ ਕਿਸੇ ਨੇ ਕੁਛ ਕਰ ਕਰਾ ਦਿੱਤਾ। ਆ ਜਿਹੜੀ ਸਹੇਲੀ ਬਣਾਈ ਫਿਰਦੀ ਆ, ਉਹ ਤਾਂ ਸਿਆਣੇ ਵੀ ਬਥੇਰੇ ਜਾਣਦੀ ਆ, ਤੇ ਸਿਆਣਿਆਂ ਦੇ ਵਾਧੂ ਜਾਂਦੀ ਆ। ਇਹ ਤੇ ਜਿਵੇਂ ਦਿਮਾਗ ਤੇ ਗੱਲ ਕੋਈ ਹੋਰ ਆਉਂਦੀ ਨਹੀਂ, ਬਸ ਬਾਹਰ ਜਾਣ ਦੀ, ਬਾਹਰ ਜਾਣ ਦੀ ਰੱਟ ਲਾਈ। ਲਿਆ ਮੈਂ ਭਾਬੀ ਨੂੰ ਆਵਾਜ਼ ਮਾਰ ਕੇ ਉਹਨੂੰ ਮੈਂ ਪੁੱਛਾਂ, ਭਾਬੀ ਕਿਸੇ ਨੂੰ ਪੁੱਛੀਏ ਦੱਸੀਏ, ਏਦਾਂ ਕਿਵੇਂ ਗੱਡੀ ਚੱਲੂਗੀ? ਭਾਬੀ!
ਹਾਂਜੀ ਭੂਈ ਜੀ।
ਪੁੱਤ, ਮੰਮੀ ਤੇਰੀ ਕਿੱਥੇ ਆ?
ਮੇਰੀ ਮੰਮੀ ਅੰਦਰ ਹੋਣੀ।
ਜਾ ਮੇਰਾ ਪੁੱਤ ਘਲਾਵੀਂ ਉਹਨੂੰ, ਮਾੜੀ ਜਿਹੀ ਇਹਦੇ ਨਾਲ ਗੱਲ ਕਰਨੀ, ਕਿਤੇ ਮੇਰਾ ਤਾਂ ਟੈਨਸ਼ਨ ਨਾਲ ਦਿਮਾਗ ਖਰਾਬ ਹੋਣ ਡਿਆ।
ਕੀ ਹੋਇਆ?
ਕੁਛ ਨਹੀਂ ਪੁੱਤ, ਤੁਸੀਂ ਬੱਚੇ ਹੋ, ਤੁਹਾਡੀ ਗੱਲਾਂ ਸਮਝ ਚੋਂ ਬਾਹਰ ਆ। ਜਾ ਮੰਮੀ ਆਪਣੀ ਨੂੰ ਘਲਾ ਮੇਰਾ ਪੁੱਤ, ਜਾ।
ਮੰਮਾ! ਮੰਮਾ, ਬਾਹਰ ਕੋਈ ਬੁਲਾਉਂਦੀ ਆ।
ਕੀ ਕਹਿਣਾ ਸੀ? ਕਿਹੜੀ, ਵੱਡੀ ਕਿ ਛੋਟੀ?
ਨਹੀਂ, ਵੱਡੀ।
ਆ ਮੈਂ ਆਉਂਦੀ ਪੁੱਤ, ਮੈਂ ਨਾ ਚੌਲ ਜਿਹੇ ਧਰੇ ਸੀ। ਮੈਂ ਨਾ ਪੁੱਤ, ਮੈਂ ਚੌਲ ਧਰੇ ਸੀ ਤੇ ਮੈਂ ਆਉਂਦੀ ਆ।
ਠੀਕ ਹੈ।
ਹਾਂ, ਲੈ ਖਾ ਲੈ ਅਮਰੂਦ, ਖਾਣਾ ਤਾਂ।
ਆ ਜਾਓ, ਬੁਲਾਉਂਦੀ।
ਮੈਨੂੰ ਲੱਗਦਾ ਬਾਹਰ ਕੋਈ ਆਇਆ ਵੀ ਹੈ ਗੁਆਂਢੋਂ। ਨਾਲ ਵੇਹਨੀ ਮੈਂ, ਚੰਗਾ? ਆਉਂਦੀ ਆ, ਮੈਂ ਚੌਲ ਧਰੇ, ਮੈਂ ਕਿਹਾ ਥੋੜੇ ਜਿਹੇ ਖਵਾ ਦਾਂ, ਭੂਈ ਸਵੇਰ ਦੀ ਵੇਖ ਰਹੀ ਹੈ। ਹੁਣ ਤੇ ਮੈਂ ਸੁਣ ਲਾਂ ਕੀ ਕਹਿਣਾ ਹੋਣਾ ਵਾ, ਗੱਲ ਤੇ ਉਹੀ ਹੋਣੀ ਆ ਕੋਈ, ਮੈਨੂੰ ਪਤਾ ਕਹਿਣਾ ਕਿੱਥੋਂ ਮੰਨਣਾ ਇਹਨੇ। ਵੇਖ ਲੈ ਇੱਕੇ ਢਿੱਡੋਂ, ਮੱਤ ਆਪੋ ਆਪਣੀ, ਉਹ ਇੰਨੀ ਅਕਲ ਵਾਲੀ, ਇੰਨੀ ਸਿਆਣੀ, ਇਹਨੂੰ ਖਰੇ ਕੀ ਗੱਲ ਹੋ ਗਈ, ਇਹ ਕਿਉਂ ਏਦਾਂ ਕਰਦੀ ਰਹਿੰਦੀ ਹੈ? ਟੈਨਸ਼ਨ ਭੈਣ ਵਾ, ਮੈਨੂੰ ਆਉਂਦੀ ਹੈ ਬਗਾਨੀ ਹੋ ਕੇ, ਉਹ ਭੈਣ ਵਾ ਅੰਦਰਾਂ, ਟੈਨਸ਼ਨ ਤੇ ਆਉਂਦੀ ਆ। ਮੈਂ ਕਰਦੀ ਆ, ਮੈਂ ਨਾਲ ਚੌਲ ਚਾਹ ਲੈ ਜਾਂਦੀ, ਨਾਲ ਪੁੱਛ ਆਉਂਦੀ ਆ। ਨਾਲੇ ਆਸਮੀ, ਵੇਖੀਂ ਬਾਹਰ ਕੌਣ ਆਇਆ।